ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲਓ ਜੀ, ਬਾਰੀਆਂ ਹੋ ਗਈਆਂ ਰਾਤ ਦੀਆਂ ਤੇ ਆਪਾਂ ਆ ਗਏ ਸਵੇਰੇ ਛੇ ਵਜੇ ਮੋਟਰ ਤੇ, ਤੇ ਆ ਕੇ ਪਾਣੀ ਬਦਲਿਆ ਤੇ ਮੋਟਰ ਨੇ ਫਿਊਜ਼ ਵੀ ਵੱਢਤਾ ਸੀ ਤੇ ਫਿਊਜ਼ ਲਾਇਆ, ਫਿਰ ਪਤਾ ਨੀ ਕੀ ਚੱਕਰ ਤੋਂ ਵੱਢਿਆ। ਤੇ ਆਪਾਂ ਨੇ ਪਾਣੀ ਜੀਰੀ ਨੂੰ ਲਾਤਾ, ਪਹਿਲਾਂ ਵਾਹਣ ਨੂੰ ਲੱਗਿਆ ਹੋਇਆ ਸੀ ਉੱਧਰ ਤੇ ਇੱਧਰ ਸਾਰਾ ਵਾਹਣ ਭਰ ਗਿਆ। ਕੱਲ੍ਹ ਦੀ ਡਬਲ ਵਾਰੀ ਸੀਗੀ, ਡਬਲ ਵਾਰੀ ਚੱਲੀ ਆ ਸੋਲਾਂ ਘੰਟੇ। ਤੇ ਆਹ ਪੈਪ ਵੀ ਦੱਬਤਾ ਇੱਧਰ ਨਹੀਂ, ਫਿਰ ਆਹ ਭਰ ਕੇ ਇੱਧਰ ਨੱਕਾ ਲਾਉਣਾ ਪੈਂਦਾ ਸੀਗਾ, ਫਿਰ ਇੱਧਰੋਂ ਨੱਕਾ ਪੱਟ ਕੇ ਇੱਧਰ ਲਾਉਣਾ ਪੈਂਦਾ ਸੀ। ਹੁਣ ਇੱਧਰ ਵੀ ਚੱਲ ਰਿਹਾ ਤੇ ਇੱਧਰ ਪੈਪ ਵੀ ਖੋਲ੍ਹਤਾ ਆਪਾਂ ਨੇ, ਹੁਣ ਦੋਵੇਂ ਪਾਸੇ ਚੱਲ ਰਿਹਾ ਪਾਣੀ। ਤੇ ਪਾਉਂਦੇ ਹਾਂ ਖਾਦ ਕੱਲ੍ਹ ਨੂੰ, ਕਿਉਂਕਿ ਪੇਡੇ ਜਿਹੇ ਲਾਏ ਸੀਗੇ, ਫਿਰ ਉਹ ਮਰ ਜਾਣਗੇ। ਜੀਰੀ ਤੇ ਚੱਲ ਪਈ ਆਪਣੀ ਸਾਰੀ, ਕੱਲ੍ਹ ਨੂੰ ਆਪਾਂ ਨੇ ਖਾਦ ਪਾ ਦੇਣਾ ਇਹ 'ਚ। ਉੱਧਰ ਕੱਦੂ ਕਰਿਆ ਪਿਆ ਤੇ ਆਹ ਦੂਜੇ ਸੁਹਾਗਾ ਮਰਨ ਵਾਲਾ ਰਹਿੰਦਾ ਬਸ। ਲਓ ਜੀ, ਕੱਢ ਲਿਆ ਟਾਈਗਰ ਬਾਹਰ ਆਪਾਂ ਨੇ। ਪਹਿਲਾਂ ਲਿਆਉਣੇ ਪੱਠੇ ਵੱਢ ਕੇ, ਫਿਰ ਮੈਂ ਸੋਚਿਆ ਵੀ ਖਾਦ ਪਾਈ ਦੀ ਅੱਜ ਪਾਣੀ ਪੂਰਾ, ਤੇ ਫਿਰ ਪਾ ਕੇ ਮੈਂ ਖਾਦ, ਪਹਿਲਾਂ ਪੱਠੇ ਵੱਢ ਲਿਆਈਏ। ਲਓ ਜੀ, ਪੱਠੇ ਵੱਢਦੇ, ਹੁਣ ਚੱਲਦੇ ਹਾਂ ਖੇਤ ਤੇ ਜਾ ਕੇ ਪਾਉਣਾ ਖਾਦ ਅੱਜ। ਇੱਕ ਪੰਡ ਲੱਦ ਲਈ, ਦੂਜੀ ਲੱਦਦੇ ਹਾਂ। ਉਰੇ ਵੀ ਆਪਾਂ ਜੀਰੀ ਲਾ ਦੇਣੀ ਆ ਸਾਰੇ ਚ। ਉਹ ਪਰਾਂ ਵਾਹਿਆ ਪਿਆ, ਉਧਰ ਕੱਖ ਮੁੱਕ ਗਏ ਸੀ ਤੇ ਜੀਰੀ ਲਾ ਦਾਂਗੇ ਉਰੇ ਤੇ ਮੱਕੀ ਦਾ ਅਚਾਰ ਪਾ ਦੇਣਾ ਫਿਰ ਆਪਾਂ ਨੇ, ਕੱਖਾਂ ਦੀ ਲੋੜ ਨਹੀਂ। ਬਾ ਇੱਕ ਕਿਆਰਾ ਰਹਿ ਗਿਆ, ਇਹਨੂੰ ਵੀ ਨਿਬੇੜਦੇ ਆ ਛੇ ਛੇਤੀ। ਉਰੇ ਲਾ ਦਾਂਗੇ ਪੰਦਰਾਂ ਸੌ ਨੌ। ਉਹ ਕਾਮਾ ਮੁੰਡਾ ਯਾਰ, ਆ ਜਾ ਪੰਡ ਚ ਆ ਜਾ, ਰੱਖਿਆ ਜਾ, ਛੱਡਤਾ ਪਾਣੀ, ਲੇਟ ਚੱਲ ਜਾਓ ਤੁਸੀਂ। ਚਲੋ ਜੀ, ਚੱਲਦੇ ਆ ਫਿਰ, ਦੇਖਦੇ ਆ ਜੇ ਰੋਟੀ ਬਣ ਗਈ, ਰੋਟੀ ਖਾ ਕੇ ਫਿਰ ਚੱਲਦੇ ਆ ਖੇਤ ਨੂੰ। ਲਾਈਟ ਵੀ ਅੱਠ ਵਜੇ ਭੱਜ ਜੂਗੀ, ਖੇਤ ਵੀ ਭਰਨ ਵਾਲਾ ਆਪਣਾ। ਲਓ ਜੀ, ਕਰਤਾ ਖਾਦ ਸਟਾਰਟ, ਪਾਉਣੇ ਆ ਖਾਦ ਤੇ ਲਾਈਟ ਵੀ ਭੱਜ ਗਈ, ਪਾਣੀ ਪੂਰਾ ਹੋ ਗਿਆ ਐਨ ਜੀਰੀ 'ਚ। ਚਲੋ ਪਾਉਣੇ ਆ ਖਾਦ, ਫਿਰ ਚੱਲਦੇ ਆ, ਚੀਕੇ ਜਾਣਾ ਕੰਮ ਜਿਹਾ ਥੋੜ੍ਹਾ ਜਿਹਾ। ਉੱਧਰ ਟੀ ਵੀ ਚੱਲ ਰਿਹਾ ਤੇ ਇੱਧਰ ਮੈਡਮ ਜੀ ਦੇਖੋ ਕਿਵੇਂ ਕੁਰਕੁਰੇ ਖਾ ਰਹੀ ਹੈ, ਨਾਲੇ ਟੀ ਵੀ ਦੇਖ ਰਹੀ ਹੈ ਮੌਜਾਂ। ਏ ਸੀ ਛੱਡ ਰੱਖਿਆ ਉੱਤੇ, ਦੇਖੋ ਕੋਈ ਟੈਨਸ਼ਨ ਨਹੀਂ ਹੈਗੀ ਇਹਨੂੰ, ਕੋਈ ਕੰਮ ਦੀ ਟੈਨਸ਼ਨ ਨਹੀਂ, ਮੌਜਾਂ ਕਰਦੀ ਹੈ। ਦੇਖੋ ਕਿਵੇਂ ਜੀਭਾਂ ਚੱਲ ਰਹੀਆਂ ਇਹਦੀਆਂ।
ਇਹ ਗਾ ਚੁਗਣਾ। ਪੈਰੀ ਕੀ ਕਰਦੀ ਆ? ਕੁਰਕੁਰੇ ਖਾ ਰਹੀ ਆ? ਠੀਕ ਆ। ਲੋ ਜੀ, ਆਪਾਂ ਆ ਗਏ ਸਵੇਰੇ ਚਾਰ ਵਜੇ ਖੇਤਾਂ ਵੱਲ ਨੂੰ, ਤੇ ਆਪਾਂ ਇੱਥੇ ਬਾਬਾ ਆਇਆ ਸੀ ਮੱਕੀ ਮਾਰਨ, ਬਾਦਲ ਹੋਇਆ ਸੀ, ਗੱਲਾਂ ਮਾਰਨ ਲੱਗ ਗਏ। ਤੇ ਆਪਾਂ ਜੀਰੇ ਨੂੰ ਲਾਤਾ ਸੀ ਪਾਣੀ। ਵੈਸੇ ਬਾਰਿਸ਼ ਵੀ ਦੱਸੀ ਹੋਈ ਹੈ ਤਿੰਨ ਚਾਰ ਦਿਨ ਦੀ। ਚਲੋ ਆਪਣੇ ਖੇਤ ਉੱਚੀ ਨੇ, ਪਾਣੀ ਤਾਂ ਥੱਲੇ ਨਿਕਲ ਜੂ, ਕੋਈ ਚੱਕਰ ਨਹੀਂ। ਟਟੀਰੀਆਂ ਦੀਆਂ ਆਵਾਜ਼ਾਂ ਸੁਣੋ ਕਿੰਨੀਆਂ ਵਧੀਆ ਸਵੇਰੇ ਸਵੇਰੇ। ਕੀ ਕਰ ਰਿਹਾ ਪਰੀ? ਟਰੈਕਟਰ ਚਲਾ ਰਿਹਾ? ਕਿਵੇਂ ਚੱਲਦਾ ਟਰੈਕਟਰ? ਐਵੇਂ। ਕਿੱਧਰ ਲੈ ਕੇ ਜਾਏਗਾ? ਦੂਰ ਕਿੱਥੇ ਲੈ ਕੇ ਜਾਏਗਾ?
ਪਾਪਾ ਵੀ ਦੇਖੋ।
ਉਹ ਤਾਂ ਟਰੈਕਟਰ ਚਲਾਉਣ ਲੱਗ ਗਿਆ ਬਈ। ਹੌਲੀ ਚਲਾਓ, ਹੌਲੀ ਚਲਾਓ, ਤੇਜ਼ ਨਾ ਭਜਾਓ, ਹੌਲੀ ਹੌਲੀ ਲੈ ਕੇ ਜਾਓ, ਐਂ ਚਲਾਓ। ਲੋ ਜੀ, ਅੱਜ ਲਾਤੀ ਸੀ J C B ਤੇ ਘੱਗਰ ਨਦੀ ਲੰਘਦੀ ਹੈ, ਇਹਦੇ ਲਵੇ ਆਪਾਂ ਬੰਨ ਰਹੇ ਬੰਨ, ਸਾਰਾ ਲੰਬਾ ਬੰਨ ਬੰਨਦਾ ਸਿਰੇ ਤੱਕ, ਉਹ ਉੱਥੇ ਤੱਕ, ਉਹ ਦਰਖਤ ਪੱਟੇ ਹੋਏ ਜਿੱਥੇ ਤੱਕ। ਪੱਟ ਦੇਗੀ ਆਪੀ, ਤੂੰ ਕੇ ਪੱਟ ਰਿਹਾ? ਇਹ ਆ ਗਈ ਜੀ ਘੱਗਰ ਨਦੀ, ਖਾਲੀ ਆ ਹਲੇ ਤਾਂ, ਪਾਣੀ ਆਇਆ ਨਹੀਂ ਹੈ ਨਾ। ਤੁਹਾਡੇ ਵਾਲਾ ਪੰਪਾ ਤੁਸੀਂ ਟੁੱਟ ਰਿਹਾ ਹੋਣਾ ਨਾ। ਉਹ ਪਿੱਛੇ ਪਾਣੀ ਨਾਲ ਘਰ ਪੱਟ ਗਈ ਸੀ ਉਰੇ ਜਦ ਪਹਿਲਾਂ ਫਲੱਡ ਆਇਆ ਸੀ, ਹੁਣ ਉਹ ਬੰਦ ਕਰਿਆ ਟੂਆ, ਇੱਥੋਂ ਸਿੱਧਾ ਬੰਨ ਬੰਨ ਗਈ। ਠੀਕ ਆ। ਬੱਚੇ ਲੱਗੇ ਹੋਏ ਨੇ ਜੀ ਖੇਡਣ।
ਲਗਾ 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 ਜੋ ਥੋੜੀ दवाई और लेते हैं।
ए उस पे लिखना है, इस पे।
ये और दवाई दे दी ना।
ਪਰੀ ਜੈਸੇ ਸਹੇਲੀਆਂ ਆ ਗਈਆਂ।
ਸਾਈਕਲ ਵਾਲਾ ਟੀਕਾ।
अबे यार पता नहीं क्या।
ਠੀਕ ਆ ਕੇ ਸਾਈਕਲ ਵਾਲਾ।
अबे यार क्या करते हो रे? रुक जाओ। अब दवाई दे दी बच्चे की, अब दवाई नहीं लगेगी, बस बच्चे का पाउडर लगेगा। जबकि सुई लगी थी ना तो अब पाउडर लगेगा।
लगा लगा और पाउडर लगा के लगा, खींच के लगा, खींच के लगा पाउडर।
सुई। अरे बच्चे, अरे बाप रे, बच्चे के हाथ पकड़िए बाप रे।
लगा दिया तो
अब इसके लिए थोड़ा खिलौना है।
खड़ोने थोड़ी ना देता है डॉक्टर।
हाँ हम खिलौने रखते हैं। अबे यार इसने तो पूरी दवाइयाँ खिला दी।
सॉरी सॉरी डॉक्टर साहब, ये लो आपकी दवाइयाँ।
पापा पापा मैनू दे।
ਉਹ ਤੇ ਖੇਡ ਲਾ।
नहीं नहीं
ਉਹ ਤੇ
ले लो डॉक्टर साहब, लो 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 लो
दिखावा।
ਸਹੇਲੀਆਂ ਕਿੱਥੋਂ ਆਈਆਂ ਤੇਰੀਆਂ?
लो।
ਉਹ ਕੌਣ ਨੇ?
दे दे पापा दे दी नहीं दे दा दे दे।
ਪਹਿਲਾਂ ਇਹ ਦੱਸੋ ਕੌਣ ਨੇ? ਹੈਂ, ਉਹ ਕੌਣ ਨੇ?
आ जाओ, गन दवाती हूँ, ये लो गन गन गन।
नहीं वो
ए रुक रुक,
पीछे मुड़ो पहले से।
इंजेक्शन लाओ, इंजेक्शन इंजेक्शन।
मैं इंजेक्शन भी लगाऊंगी, पहले से पीछे मोड़ो। अरे काका पीछे मोड़ जा।
पीछे पीछे बड़ा पीछे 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 पीछे।
मैनू दे,
ਖੇਡ ਰਹੇ ਡਾਕਟਰ ਡਾਕਟਰ।
बीबी दे दी नहीं
छेती दे दवाइयाँ दे नहीं सकती छेती, मेरे थोड़ी है।
दवाई दे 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 करके दे दो, मेरा तो दे दो।
ये
ठीक है
अरे बाप रे, दे दे
मेरा तो दे दी नहीं
पता नहीं
ਦਵਾਈ।
बीबी तो दे दी नहीं।
ਕਿਹਨੂੰ ਦੇਊਗਾ ਦਵਾਈ ਡਾਕਟਰ?
आ ले दवाई दे दी है। आ जाओ आ जाओ आ जाओ, नहीं तो मैं तुम्हें मारूंगी। आ जा।
दीदी आपका भी थोड़ा होएगा जी।
नहीं नहीं, मैं थोड़ी ना बीमार होती हूँ, मुझे खांसी होती है जब मैं बीमार होती हूँ।
ਇਹ ਟਰੈਕਟਰ ਧੋਤਾ ਸੀ ਆਪਣਾ ਥੋੜ੍ਹਾ ਜਿਹਾ ਬਾਹਰੇ। ਹੁਣ ਇੱਕ ਦਾ ਲਿਆਉਣਾ ਆਪਾਂ ਸੀਟ ਕਵਰ ਪਵਾ ਕੇ,
एक ही बात है।
ਤੇ ਇੱਕ ਸਟੀਅਰਿੰਗ ਦੇਖਦੇ ਹਾਂ, ਦੂਜਾ ਲਵਾ ਦਾਂਗੇ। ਤੇ ਇੱਕ ਆ ਇੰਡੀਕੇਟਰ ਦੇ ਨਟ ਜੇ ਟੁੱਟ ਗਏ ਸੀਗੇ, ਇਹ ਖੋਲ ਰੱਖਿਆ ਆਪਾਂ ਨੇ, ਇਹਨੂੰ ਸਾਫ਼ ਕਰਦੇ ਹਾਂ। ਮਿੱਟੀ ਪੈ ਗਈ ਵਿੱਚ, ਇੱਕ ਸਾਈਡ ਢਿੱਲੀ ਸੀ ਤਾਂ ਕਰਕੇ। ਇਹਨੂੰ ਵੀ ਕਰਦੇ ਹਾਂ ਲੋਟ।